ਰਸੂਗਾ ਸੀ ਤੇ ਇੱਕ ਦਿਨ ਆਪਾਂ ਮੈਂ ਸਕੂਲੇ ਵੀ ਆਡ ਫੰਕਸ਼ਨ ਸੀ ਐਨਲ ਫੰਕਸ਼ਨ ਤੇ ਉਥੇ ਮੈਂ ਸਟੈਂਡ ਅਪ ਕਾਮੇਡੀ ਕੀਤੀ ਸੀ ਦੋਸਰ ਮੈਂ ਕਿਹਾ ਪੀ ਹਾਂਜੀ ਹਾਂਜੀ ਸਾਸਰੀਕਾਲ ਵਿਆਹ ਵਿੱਚ ਹਾਂਜੀ ਹਾਂਜੀ ਸਾਸਰੀਕਾਲ ਕੀ ਹਾਲ ਚਾਲ ਆ ਸਾਰੇ ਠੀਕ ਠਾਕ ਜੇ ਮੇਰਾ ਨਾਮ ਆ ਸਰਦਾਰ ਕਿੱਦ ਤੇ ਜਿੱਦੇ ਜਿੱਦੇ ਬਲੂ ਪਛਾੜ ਲਿਆ ਉਹ ਇੱਕ ਵਾਰ ਤੜੀ ਜਰੂਰ ਪਹਿਲੇ ਸ਼ੌਕ ਹੀ ਤੇ ਉਹਨਾਂ ਦਾ ਕੋਈ ਮਤਲਬ ਸਾਰਾ ਨਹੀਂ ਦੇ ਸਕਿਆ ਤੇ ਬਾਅਦ ਚ ਮੇਰੇ ਪਾਪਾ ਨੂੰ ਲੱਗਾ ਕਿ ਮੈਂ ਕੁਝ ਕਰ ਸਕਦਾ ਹਾਂ ਤੇ ਫਿਰ ਉਹਨਾਂ ਨੇ ਮੈਨੂੰ ਇਹ ਰਾਹ ਚ ਪਾਇਆ ਤੇ ਹੁਣ ਮੈਂ ਇੱਥੇ ਤੱਕ ਪੁੱਜਿਆ ਹਾਂ ਹਲੋ ਕੋਈ ਗੱਲ ਵਿੱਚ ਸਾਡੂ ਇਹ ਮੋਲ ਲੱਭ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਤੇ ਬਸ ਉਹ ਗੱਲ ਵਿੱਚ ਹਿਮਰੂਣਾ ਚਾਹੀਦਾ ਵਾ ਹਾਂ ਗੱਲ ਕਰੋ ਵਧੀਆ ਕਰੋ ਤੇ ਥੋੜੀ ਕਰੋ ਨਹੀਂ ਨਾ ਗਈ ਇਹ ਬਣੀ ਗੱਲ ਸ਼ੇਅਰ ਕਰੋ। ਪੀਕੋਰੀ ਮੇਰੇ ਪਾਪਾ ਦੀ ਦੁਕਾਨ ਤੇ ਆਈ ਇੱਕ ਬੀਬੀ। ਬੀਬੀ ਕਹਿੰਦੀ, "ਓ ਡਾਕਟਰ ਸਾਹਿਬ, ਮੇਰੇ ਢਿੱਡ-ਪੇਟ ਬੜੀ ਹੁੰਡੀਆਂ, ਉਹ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦਿਓ।" ਤੇ ਮੇਰਾ ਡੈਡੀ ਕਹਿੰਦਾ, "ਓ ਬੀਬੀ, ਸਿਲੰਡਰ ਉਹ ਗੈਸ ਵਾਲੀ ਕਾਪੀ ਲੈ ਆਈਓ।" ਹੋਰ ਆਪਾ ਬੜੀ ਦੂਰ ਦੁੱਖ ਪਰ ਮਤਲਬਾਨ ਨੂੰ ਪ੍ਰੋਮੋਸ਼ਨ ਵਾਸਤੇ ਬੁਲਾਉਂਦੇ ਆ। ਤੇ ਹੋਰ ਆਪਾ ਜਾਣਦੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਦਿੰਦੇ ਆ। ਯੂ ਐਸ اے ਕੈਨੇਡਾ ਅਮਰੀਕਾ ਐ ਮੈਂ ਲਾਈਵ ਹੁੰਦਾ ਰਹਾਂ ਨੂੰ ਤੇ ਉੱਥੇ ਵੀ ਮੇਰੇ ਲੋਕ ਮੇਰ ਦਾ ਬੜਾ ਪਿਆਰ ਕਰਦੇ ਆ ਨਾ ਤੇ ਮੇਰੇ ਕੋਈ ਰੋਟੀ ਨਹੀਂ ਬੋਲਦਾ ਕੋਈ ਕੋ ਨਹੀਂ ਕਹਿੰਦਾ ਇਹ ਨੰਨੇ ਬੈਠਾ ਦੋ ਕਰਨਾ ਕਰ ਕੋਈ ਕੋ ਨਹੀਂ ਕਹਿੰਦਾ ਫਿਰ ਭੁੱਖਾ ਹੀ ਰਹਿ ਜਾਂਦਾ ਹਮ ਜੇ ਮੰਗੀਏ ਚਾਰ ਪਾ ਜਿਹੜੇ ਕਹੜੇ ਪੈਂਦਾ ਤੇ ਦੋ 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 ਕਿਦਿਆ ਲਾ ਤਾਂ ਛੋਟੀ ਆ ਕਿਉਂ ਨਹੀਂ ਆਵਾ ਲੰਬੀ ਆ ਕਿਉਂ ਨਹੀਂ ਦੀਆ ਮੈਂ ਕਿਹਾ ਮੈडम ਜੀ ਮੈਂ ਕਿਹਾ ਮੈडम ਜੀ ਜੋ ਕੁਦਰਤ ਨੇ ਬਣਾਇਆ ਉਹ ਨਾ ਸਾਰਾ ਗਾਬੜੇ ਹਿਸਾਬ ਕਿਤਾਬ ਨਹੀਂ ਬਣਾਇਆ ਤੇ ਇੱਕ ਦਿਨ ਇੱਕ ਬੰਦਾ ਆ ਉਹ ਲਾਈਵ 'ਚ ਆਇਆ ਤੇ ਕਹਿੰਦਾ ਪੁੱਤ ਮੈਨੂੰ ਮੈਂ ਹੱਸਿਆ ਨਹੀਂ ਕਦੀ ਆਪਣੀ ਲਾਈਫ ਵਿੱਚ ਹੈ ਤੇ ਤੂੰ ਮੈਨੂੰ ਅੱਜ ਬੜਾ ਸਾਇਆ ਹਾਸਾ ਦੋਰਾ ਕਰਤਾ ਲਾਈਵ ਵਿੱਚ ਕਹਿੰਦਾ ਤੇ ਉਹ ਕਹਿੰਦੇ ਸੀ ਵੀ ਮੈਂ ਤੁਹਾਡੀਆਂ ਵੀਡੀਓ ਵੇਖਦਾ YouTube ਤੇ Instagram ਤੇ ਤੇ ਜਿਹਨੇ ਸਾਨੂੰ ਵੇਖਣ ਦੇ ਸਰੋਤੇ ਉਹ ਵੀ ਸਾਡੇ YouTube ਤੇ ਸਰਦਾਰ ਗਿੱਟ ਚੈਨਲ ਨੂੰ ਉਹ ਜਾ ਕੇ ਸਾਡਾ ਸਬਸਕ੍ਰਾਈਬ ਕਰੋ ਤੇ ਵੇਖਣ ਛੂਟ ਕਰ ਦਿੰਦੇ ਆ ਤੇ ਬਾਹਰ ਸਾਡੇ ਪੇੜ ਦੇ ਬਥੇਰੇ ਮਤਲਬ ਹੈਗੇ ਆ ਦੋਸਤ ਗੁਰਪ੍ਰੀਤ ਜੀ ਤੇ ਹੈਪੀ ਜੀ ਤੇ ਉਹ ਵੀ ਸਾਨੂੰ ਮਤਲਬ ਸਾਡਾ ਵੀਡੀਓ ਹੀ ਬਣਾਉਂਦੇ ਆ ਤੇ ਤੁਸੀਂ ਵੇਖਿਆ ਹੀ ਹੋਵੇਗਾ ਤੇ ਉਹ ਬੜਾ ਸਪੋਰਟ ਕਰਦੇ ਆ ਗੋਡ ਗਿਫਟਡ ਹੁੰਦਾ ਤੁਸੀਂ ਵੀ ਜਾਣਦੇ ਹੋਗੇ ਹਨ ਤੇ ਬੱਚਾ ਜਿਹੜਾ 4 ਸਾਲ ਦਾ ਸੀ ਅੱਜ ਦੀ ਏਜ 8-9 ਸਾਲ ਆ 4 ਸਾਲ ਤੋਂ ਮੈਨੂੰ ਥੋੜਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ ਸਟੈਂਡ ਅਪ ਕਰ ਸਕਦਾ ਕਿਉਂਕਿ ਇਹ ਘਰ 'ਚ ਵੀ ਮਤਲਬ ਇਸ ਉਮਰ ਕੁਛ ਨਾ ਕੁਛ ਗੱਲ ਜੇ ਆਪਾਂ ਅੱਗੋਂ ਹੀ ਗੱਲ ਕਰਨੀ ਤਾਂ ਤਾਂ ਇਹ ਉਲਟ ਜਵਾਬ ਦੇਣਾ ਇੱਕ ਵਾਰ ਤੇ ਫਿਰ ਇਹਨੇ ਮੁਸਕਰਾ ਦੇਣਾ ਤੇ ਫਿਰ ਮੈਨੂੰ ਲੱਗਾ ਕਿ ਕੁਝ ਕਰ ਸਕਦਾ ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕੋਮਿਕ ਕਮੇਡੀ ਵੱਲ ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਪਤਾ ਅੱਜ ਦੇ ਸਟ्रेस ਭਰੇ ਮਾਹੌਲ 'ਚ ਸਾਰੇ ਹੱਸਣਾ ਚਾਹੁੰਦੇ ਆ ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਆ ਕਿ ਲੋਕ ਖੁਸ਼ ਰਹਿਣ ਤੇ ਲੋਕ ਵੀ ਬੜਾ ਪਰਵਾਹ ਹੁੰਗਾ ਰਾ ਦਿੰਦੇ ਆ ਤੇ ਮੈਸੇਜ ਕਰਦੇ ਆ ਫੋਨ ਵੀ ਕਰਦੇ ਆ ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ ਨਾ ਲੈਵਲ ਤੇ ਕੁਝ ਅਚੀਵ ਕਰਨਾ ਨਾ ਤੇ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਆ ਚਲੋ ਆਪਾਂ ਰੈਂਡਮਲੀ ਵੀ ਕੁਝ ਕਰ ਸਕਦੇ ਹਣਾ ਪਟ ਪੇਪਰ ਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜਾ ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ ਫਿਰ ਜਿਹੜੀਆਂ ਵੀ ਆਪਾਂ ਪੰਚੀਸ ਵਗੈਰਾ ਕਹਿਣੇ ਹੁੰਦੇ ਆ ਉਹ ਮਤਲਬ ਸਕਿਪ ਨਹੀਂ ਹੁੰਦੀ ਫਿਰ ਦਿਮਾਗ ਚੋਂ ਤੇ ਅਸਲੀ ਥੋੜਾ ਉਹਨੂੰ ਲਿਖ ਲਈਦਾ ਕਿ ਉਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ ਕੁਛ ਇਹ ਹੀ ਮਾਰਕੀਟ ਕਰਦਾ ਵਾ ਕੁਛ ਇਹ ਆਪਣੇ ਮਾਹੌਲ ਚੋਂ ਲੈ ਆਉਂਦਾ ਕੁਛ ਮੈਂ ਲੈ ਆਉਂਦਾ ਤੇ ਫਿਰ ਆਪਾਂ ਤਾਣਾ ਬਾਣਾ ਬੁਣ ਕੇ ਸਾਡੀ ਟੀਮ ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ ਦੋਵੇਂ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ ਤਰ੍ਹਾਂ ਹੀ